ਜੀ ਬਾਬਾ ਜੀ, ਕੀ ਤਿਆਰ ਕਰ ਰਹੇ ਹੋ?
ਤਿਆਰ ਕਰ ਰਹੇ ਹਾਂ, ਸ਼ਹੀਦੀ ਦੇਗਾਂ ਬੋਲਦੇ ਹਾਂ ਅਸੀਂ, ਨਿਹੰਗ ਸਿੰਘ ਫੌਜ ਹੈ ਜਿਹੜੀ ਸਾਡੀ, ਇਹਨਾਂ ਨੂੰ ਅਸੀਂ ਸ਼ਹੀਦੀ ਦੇਗਾਂ ਦਾ ਬੋਲਾ ਬੋਲਦੇ ਹਾਂ ਜੀ।
ਅੱਛਾ ਜੀ। ਜੀ, ਤੇ ਕੀ ਕੀ ਪਾਇਆ ਬਾਬਾ ਜੀ ਇਹਦੇ 'ਚ?
ਹਾਂਜੀ, ਬਦਾਮ ਜੀ, ਮਗਜ ਹੋ ਗਏ ਜੀ, ਕਾਜੂ ਹੋ ਗਏ ਜੀ, ਕਾਲੀ ਮਿਰਚ ਹੋ ਗਈ ਜੀ, ਛੋਟੀ ਇਲਾਇਚੀ ਹੋ ਗਈ ਜੀ, ਖਸਖਸ ਹੋ ਗਈ ਜੀ, ਗੁਲਾਬ ਦੇ ਫੁੱਲ ਹੋ ਗਏ ਬਾਬਾ ਜੀ।
ਜੀ। ਜੀ। ਜੀ। ਜੀ। ਜੀ। ਜੀ। ਜੀ।
ਇਹ ਚੀਜ਼ਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਬਾਬਾ ਜੀ।
ਕਿਸ ਤਰ੍ਹਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਦਾ, ਨਰੋਆ ਰੱਖਦਾ ਇਹ?
ਇਹ 'ਚ ਮਾੜੀ ਚੀਜ਼ ਤਾਂ ਕੋਈ ਪੈਂਦੀ ਨਹੀਂ, ਦੇਖ ਲਓ, ਖਸਖਸ ਵੀ ਮਾੜੀ ਚੀਜ਼ ਨਹੀਂ ਹੈਗੀ, ਮਗਜ ਵੀ ਮਾੜੀ ਚੀਜ਼ ਨਹੀਂ ਹੈਗੇ, ਤੇ ਇਲਾਇਚੀ ਵੀ ਦੇਖ ਲਓ, ਯਾਨੀ ਕਿ ਜਿੰਨੀਆਂ ਵੀ ਚੀਜ਼ਾਂ ਇਹ 'ਚ ਪੈਂਦੀਆਂ ਗੁਣਾਕਾਰੀ ਨੇ।
ਜੀ। ਬਿਲਕੁਲ ਠੀਕ ਹੈ। ਜੀ। ਜੀ। ਸੋ ਫ਼ਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਨਿਹੰਗ ਸਿੰਘ ਕੁਝ ਤਿਆਰ ਕਰ ਰਹੇ ਨੇ। ਤਿਆਰ ਕੀ ਕਰ ਰਹੇ ਨੇ ਤੋਂ ਜਾਣਦੇ ਹਾਂ। ਸੋ ਨਿਹੰਗ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ,
ਬਾਬਾ ਜੀ, ਕੀ ਤਿਆਰ ਕਰ ਰਹੇ ਹੋ?
ਬਾਬਾ ਜੀ ਇਹ ਤਿਆਰ ਕਰ ਰਹੇ ਹਾਂ, ਸ਼ਹੀਦੀ ਦੇਗਾਂ ਬੋਲਦੇ ਹਾਂ ਅਸੀਂ, ਨਿਹੰਗ ਸਿੰਘ ਫੌਜ ਹੈ ਜਿਹੜੀ ਸਾਡੀ, ਇਹਨਾਂ ਨੂੰ ਅਸੀਂ ਸ਼ਹੀਦੀ ਦੇਗਾਂ ਦਾ ਬੋਲਾ ਬੋਲਦੇ ਹਾਂ ਜੀ।
ਅੱਛਾ ਜੀ। ਜੀ ਜੀ ਜੀ। ਤੇ ਕੀ ਕੀ ਪਾਇਆ ਬਾਬਾ ਜੀ ਇਹਦੇ 'ਚ?
ਹਾਂਜੀ, ਇਹਦੇ ਵਿੱਚ ਬਾਬਾ ਜੀ ਇੱਕ ਤਾਂ ਬਦਾਮ ਜੀ, ਮਗਜ ਹੋ ਗਏ ਜੀ, ਕਾਜੂ ਹੋ ਗਏ ਜੀ, ਕਾਲੀ ਮਿਰਚ ਹੋ ਗਈ ਜੀ, ਛੋਟੀ ਇਲਾਇਚੀ ਹੋ ਗਈ ਜੀ, ਖਸਖਸ ਹੋ ਗਈ ਜੀ, ਗੁਲਾਬ ਦੇ ਫੁੱਲ ਹੋ ਗਏ ਬਾਬਾ ਜੀ।
ਜੀ। ਜੀ। ਜੀ। ਜੀ। ਜੀ। ਜੀ। ਜੀ।
ਇਹ ਚੀਜ਼ਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਬਾਬਾ ਜੀ।
ਜੀ। ਤੇ ਕਿਸ ਤਰ੍ਹਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਦਾ, ਨਰੋਆ ਰੱਖਦਾ ਇਹ?
ਇਹ ਬਾਬਾ ਜੀ ਇਹ 'ਚ ਮਾੜੀ ਚੀਜ਼ ਤਾਂ ਕੋਈ ਪੈਂਦੀ ਨਹੀਂ, ਦੇਖ ਲਓ, ਖਸਖਸ ਵੀ ਮਾੜੀ ਚੀਜ਼ ਨਹੀਂ ਹੈਗੀ, ਮਗਜ ਵੀ ਮਾੜੀ ਚੀਜ਼ ਨਹੀਂ ਹੈਗੇ, ਤੇ ਇਲਾਇਚੀ ਵੀ ਦੇਖ ਲਓ, ਯਾਨੀ ਕਿ ਜਿੰਨੀਆਂ ਵੀ ਚੀਜ਼ਾਂ ਇਹ 'ਚ ਪੈਂਦੀਆਂ ਗੁਣਾਕਾਰੀ ਨੇ।
ਜੀ। ਬਿਲਕੁਲ ਠੀਕ ਹੈ। ਜੀ। ਜੀ। ਠੀਕ ਹੈ।
ਆਹ ਭੰਗ ਕਹਿ ਦਿੰਦੇ ਨੇ ਇੱਕ, ਇਹ ਬਸ ਲੋਕਾਂ ਦੇ ਅੱਡੋ ਅੱਡੀ ਬੋਲੇ ਨੇ।
ਹੂੰ।
ਹੁਣ ਕੋਈ ਕਹਿ ਦਿੰਦਾ ਘੋਟਾ, ਕੋਈ ਇੱਥੇ ਕੈਨੇਡਾ ਅਮਰੀਕਾ ਦਾ ਨਾਂ ਕਹੀ ਜਾਂਦੇ ਨੇ ਇਹਨਾਂ ਨੂੰ ਯਾਰ ਬਾਬਾ ਜੀ।
ਕੋਈ ਘੋਟਾ ਕਹਿ ਪੰਜਾਹ ਰੁਪਈਏ 'ਚ ਕੈਨੇਡਾ, ਸੌ ਸੌ ਰੁਪਈਏ 'ਚ ਲੰਡਨ।
ਆ ਕੈਨੇਡਾ, ਹਾਂ ਪੰਜਾਹ ਰੁਪਈਆ ਚ ਕਨੇ ਹਾਂ ਕੈਨੇਡਾ, ਜਾਂ ਇਹ ਕੈਨੇਡਾ ਦਾ ਨਾਂ ਇਹ ਬਾਬਾ ਜੀ, ਇਹ ਸ਼ਹੀਦੀ ਦੇਗਾਂ ਨੇ, ਮਹਾਰਾਜਾ ਬੋਲੇ ਨੇ, ਇਹ ਸ਼ਹੀਦੀ ਦੇਗਾਂ ਪੀ ਕੇ ਖਾਲਸੇ ਦਾ ਯੁੱਧ ਲੜਦੇ ਰਹੇ ਨੇ, ਗੁਰੂ ਦੀਆਂ ਫੌਜਾਂ ਲੜਦੀਆਂ, ਇਹ ਯੁੱਧ ਲੜਿਆ ਨੇ ਇਹਨਾਂ ਪੀ ਕੇ।
ਜੀ। ਜੀ, ਗੁਰੂ ਦੀਆਂ ਫੌਜਾਂ। ਜੀ ਜੀ ਜੀ।
ਤੇ ਇਹ ਇੱਥੇ ਬੋਲੇ ਕੈਨੇਡਾ ਅਮਰੀਕਾ, ਇਹਨਾਂ ਲਈ ਬਾਬਾ ਜੀ ਇਹਨਾਂ ਨੂੰ ਪਤਾ ਨਹੀਂਗਾ।
ਹੂੰ।
ਇਹ ਮੋਨੇ ਘੋਨੇ ਨੇ, ਮੁੜ ਕੇ ਬਾਅਦ ਚ ਇਹਨਾਂ ਦੇ ਮੰਜੇ ਘੁੰਮਦੇ ਨੇ ਫਿਰ,
ਬਿਲਕੁਲ ਠੀਕ ਹੈ।
ਸਾਡੇ ਤਾਂ ਮੰਜੇ ਘੁੰਮਦੇ ਨੇ, ਸਾਡੀ ਸਿੰਘ ਫੌਜ ਪੀਂਦੀ ਆ, ਉਹਦਾ ਕੋਈ ਉਹ ਹੁੰਦਾ ਨਹੀਂ।
ਹਾਂ।
ਇੱਥੇ ਆਈ ਪੁਲਿਸ ਆਈ ਸਾਨੂੰ ਜੀ ਸਭ ਤੋਂ ਪਹਿਲਾਂ ਜਦੋਂ ਅਸੀਂ ਇਹ ਧਰਿਆ, ਇਹ ਸ਼ਹੀਦੀ ਰਗੜੇ ਤਾਂ ਇਹਨਾਂ ਦੇ ਨੇ, ਸ਼ਹੀਦਾਂ ਦੇ ਦਿੱਤੇ ਹੋਏ ਨੇ ਸਾਨੂੰ, ਗੁਰੂ ਦੀਆਂ ਫੌਜਾਂ ਦੇ ਨੇ ਇਹ, ਅਸੀਂ ਕੌਣ ਆ ਲਾਉਣ ਵਾਲੇ, ਇਹ ਲਵਾਉਂਦੇ ਨੇ ਸਾਥੋਂ।
ਅੱਛਾ। ਬਿਲਕੁਲ ਠੀਕ ਹੈ, ਗੁਰੂ ਕੀਆਂ ਫੌਜਾਂ ਦੇ। ਜੀ ਜੀ। ਬਿਲਕੁਲ ਠੀਕ ਹੈ।
ਵਾਹਿਗੁਰੂ ਜੀ। ਬਾਕੀ ਜਦੋਂ ਪੁਲਿਸ ਆਈ ਇੱਥੇ ਆ ਕੇ, ਇਹ ਤਾਂ ਕੰਮ ਹੋਣ ਨਹੀਂ ਦੇਣਾ ਜੀ।
ਹੂੰ।
ਫਿਰ ਮੈਂ ਕਿਹਾ ਜੀ ਅਸੀਂ ਦੱਸੋ ਕੀ ਕਰੀਏ,
ਹੂੰ, ਵੀ ਆਪਾਂ ਕਿਹੜਾ ਗਲਤ ਕਰ ਰਹੇ ਹਾਂ ਕੁਛ?
ਅਸੀਂ ਕਿਹੜਾ ਕੋਈ ਗਲਤ ਕਰ ਰਹੇ ਹਾਂ, ਚੀਜ਼ ਰਗੜ ਕੇ ਬਦਾਮ ਵਗੈਰਾ ਸਾਰਾ।
ਹੂੰ। ਲਾਈ ਜਾਓ ਤੁਸੀਂ ਰਗੜਾ ਲਾਈ ਜਾਓ।
ਹਾਂ ਜੀ, ਤੇ ਵਾਹਿਗੁਰੂ ਜੀ, ਇਹ ਚੀਜ਼ਾਂ ਨਾ ਇਹਨਾਂ ਨੇ ਜਿਹੜੀਆਂ ਚੰਗੀਆਂ ਚੀਜ਼ਾਂ ਉਹ ਬੰਦ ਕਰਾਈ ਜਾ ਰਹੇ ਆ ਪੰਜਾਬ ਵਿੱਚ।
ਹੂੰ ਹੂੰ ਹੂੰ
ਜਿਹੜੀ ਮੰਨ ਕੇ ਚੱਲੋ ਵੀ ਹਾਨੀਕਾਰਕ ਚੀਜ਼ ਆ, ਉਹ ਸਭ ਤੋਂ ਵੱਧ ਵਿਕ ਰਹੀ ਆ ਹੈ ਜੀ।
ਹੂੰ ਬਿਲਕੁਲ ਠੀਕ ਹੈ। ਹਾਂ, ਉਹ ਤਾਂ ਉਹ ਤਾਂ ਰੋਕ ਨਹੀਂ।
ਹੁਣ ਉਹਦੇ ਤੇ ਕੋਈ ਰੋਕ ਨਹੀਂ, ਚਿੱਟੇ ਤੇ ਕੋਈ ਰੋਕ ਹੈ?
ਹੂੰ
ਚਿੱਟੇ ਨੂੰ ਕੋਈ ਨਹੀਂ ਰੋਕਦਾ, ਚਿੱਟੇ ਨੂੰ ਕੋਈ ਨਹੀਂ ਪੁੱਛਦਾ।
ਬਿਲਕੁਲ।
ਤੇ ਸ਼ਰੇਆਮ ਮੁੰਡੇ ਮਰ ਰਹੇ ਆ ਬਾਬਾ ਜੀ।
ਜੀ ਜੀ ਜੀ।
ਤੇ ਇਹਨਾਂ ਨੂੰ ਸਾਡੇ ਕੋਲੇ ਵਿਦਿਆਲਾ ਵੀ ਖੋਲ੍ਹਿਆ ਹੋਇਆ ਪੱਤੋ ਹੀਰਾ ਦੇ ਵਿੱਚ, ਜ਼ਿਲ੍ਹਾ ਸਾਨੂੰ ਮੋਗਾ ਪੈਂਦਾ ਜੀ।
ਅੱਛਾ ਜੀ। ਜ਼ਿਲ੍ਹਾ ਕਿਹੜਾ ਪਿਆ ਉਹ? ਅੱਛਾ ਜੀ।
ਵਿਦਿਆਲਾ ਖੋਲ੍ਹਿਆ ਹੋਇਆ, ਉਹਨਾਂ ਮੁੰਡਿਆਂ ਨੂੰ ਸਪੈਸ਼ਲ ਘੋਟ ਕੇ ਬਦਾਮ ਪਿਆਈਦੇ ਨੇ, ਜਿਹੜੇ ਉਹਨਾਂ ਨੂੰ ਚਿੱਟੇ ਦੀ ਤੋੜ ਵੀ ਨਹੀਂ ਲੱਗਦੀ।
ਜੀ। ਠੀਕ ਹੈ। ਜਿਹੜੇ ਆਦੀ ਹੋ ਚੁੱਕੇ ਚਿੱਟੇ।
ਜਿਹੜੇ ਆਦੀ ਹੋਏ ਵਿੱਚ ਸੀਗੇ ਨਾ ਚਿੱਟੇ ਦੇ, ਉੱਥੇ ਪੰਦਰਾਂ ਵੀਹ ਲੱਖ ਫੌਜ ਸਾਡੇ ਕੋਲੇ ਹੁੰਦੀ ਹੈ ਜੀ।
ਹੂੰ ਹੂੰ। ਅੱਛਾ।
ਉਹਨਾਂ ਵਿੱਚੋਂ ਪੰਦਰਾਂ ਵੀਹ ਦੇ ਮੰਨ ਕੇ ਚੱਲੋ ਵੀ ਅੱਧ ਤੋਂ ਜ਼ਿਆਦਾ ਮੁੰਡੇ ਦਮਾਲੇ ਬੰਨ੍ਹ ਕੇ ਤਿਆਰ ਪਰ ਤਿਆਰ ਹੋ ਕੇ ਫੌਜ ਤੁਰ ਜਾਂਦੀ ਹੈ, ਸਿੰਘ ਸਜਣ ਲੱਗ ਗਏ ਜੀ।
ਸਿੰਘ ਸਜਣ ਲੱਗ ਗਏ ਉਹ। ਠੀਕ ਹੈ।
ਪਰ ਕਿੰਨਾ ਕੁ ਚਿਰ, ਥੋੜ੍ਹਾ ਜਿਹਾ ਚਿਰ, ਜੇ ਹੁਣ ਹੌਲੀ ਹੌਲੀ ਗੱਲ ਲੀਕ ਹੁੰਦੀ ਹੁੰਦੀ ਲੀਕ ਹੋ ਗਈ ਬਾਬਾ ਜੀ।
ਹੂੰ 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 ਹੂੰ।
ਪੁਲ ਇਹ ਸਰਕਾਰਾਂ ਕਦੋਂ ਕਹਿੰਦੀਆਂ ਵੀ ਇਹ ਸਿੰਘ ਸਜਣ?
ਬਿਲਕੁਲ ਠੀਕ ਹੈ।
ਸਰਕਾਰਾਂ ਨਹੀਂ ਚਾਹੁੰਦੀਆਂ ਵੀ ਇਹ ਸਿੰਘ ਸਜਣ ਆ।
ਉਹਨਾਂ ਦੇ ਲੀਡਰ ਉਹ।
ਹੁਣ ਇੱਥੇ ਪਹਿਲੀ ਗੱਲ ਨੋਟ ਕਰੋ, ਹੁਣ ਹੁਣ ਪੈਰਾਂ 'ਚ ਸੂਈ ਆ ਗਈ ਹੁਣ ਨਾ, ਵਚਨ ਕੀ ਆ?
ਹੂੰ ਹੂੰ। ਠੀਕ ਹੈ। ਠੀਕ ਹੈ।
ਇਹ ਆਪਣੀ ਯੂਨੀਵਰਸਿਟੀ ਦਾ ਨਾਮ ਦੇਖੋ ਕਿੱਡਾ ਵੱਡਾ ਦਿੱਤਾ ਹੋਇਆ ਜੀ,
ਬਿਲਕੁਲ ਠੀਕ ਹੈ। Guru Granth Sahib world university.
World university. ਪਰ ਇਹਦੇ ਵਿੱਚ ਹੋ ਕੀ ਰਿਹਾ?
ਹੂੰ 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 ਹੂੰ।
ਕਿਸੇ ਨੂੰ ਵੀ ਜਾ ਕੇ ਪੁੱਛੋ ਵੀ ਇਹਦੇ ਵਿੱਚ ਚੱਲ ਕੀ ਰਿਹਾ। ਚੁੰਨੀ ਕਿਸੇ ਕੁੜੀ ਦੇ ਸਿਰ ਤੇ ਨਹੀਂ ਹੁੰਦੀ ਜੀ।
ਅੱਛਾ।
ਇਹਦੇ ਵਿੱਚ ਜਾਣੀ ਕਿ ਨਿਰਾਪੁਰਾ ਰਲ ਮਿਲ ਕੇ ਮਾਡਰਨ ਕੱਪੜੇ ਜੀ।
ਪੈਂਟ ਪੈਂਟਾਂ, ਮਾਡਰਨ ਕੱਪੜੇ।
ਇੱਕ ਦਿਨ ਇੱਥੇ ਇੱਥੋਂ ਦੀ ਕੁੜੀ ਸੀਗੀ ਉਹ ਜਮਾ, ਹਾਂ, ਬਿਨਾਂ ਉਹਨੇ ਕੱਪੜਿਆਂ ਤੋਂ ਪਾਏ ਤੋਂ, ਆ ਮੁੰਡਾ ਵੀ ਨਾਲ ਸੀ ਮੇਰੇ, ਅਸੀਂ ਰੋਕਿਆ ਉਹਨੂੰ ਵੀ ਆਹ ਭਾਈ ਬਾਣਾ ਨਹੀਂ ਪੈਣਾ ਚਾਹੀਦਾ ਤੇਰੇ, ਇਹਨੂੰ ਚੱਲ ਮਿੰਟ ਮਾਰ ਨਿਕਲ ਇੱਥੋਂ, ਇਹ ਤੋਂ ਪਹਿਲਾਂ ਅਸੀਂ ਤੇਰੇ ਸੋਧਾ ਲਾ ਦਈਏ।
ਹੂੰ। ਬਿਨਾਂ ਸ੍ਰੀ ਸਾਹਿਬ। ਹੂੰ ਹੂੰ ਹੂੰ। ਬਿਲਕੁਲ ਠੀਕ। ਬਿਲਕੁਲ ਠੀਕ ਹੈ।
ਇਹ ਬਾਬਾ ਜੀ ਬਣ ਬਣ ਕੇ ਆਉਂਦੇ ਨੇ, ਸਿਰ ਨੰਗੇ ਢੱਕ ਢੱਕ ਕੇ ਨਹੀਂ ਰੱਖਦੇ, ਇੱਧਰ ਨੂੰ ਜਾਂਦੇ ਨੇ।
ਹੂੰ।
ਆਪਣੇ ਵਾਲੇ ਦੇਖ ਕੇ ਇਹਨਾਂ ਦੇ ਮਗਰ ਲੱਗ ਕੇ ਹੀ ਸਿਰ ਤੋਂ ਉਹ ਲਾ ਦਿੰਦੇ ਨੇ।
ਮਾੜੇ ਨੂੰ ਦੇਖ ਕੇ ਮਾੜਾ ਰੰਗ ਫੜਦਾ, ਰੰਗ ਫੜਦਾ ਉਹਦਾ।
ਹਾਂ, ਮਾਡਰਨ ਦੇਖ ਕੇ ਆ ਰੰਗ ਫੜਦੇ ਨੇ ਜੀ।
ਹਾਂ।
ਇਹ ਇਹ ਇਹਨਾਂ ਦੀਆਂ ਭਈਆਂ ਰਾਣੀਆਂ ਨੇ ਹੁਣ, ਉਹ ਜਦੋਂ ਬਣ ਕੇ ਆਉਂਦੀਆਂ ਵਾਲ ਖੁੱਲੇ ਛੱਡ ਕੇ ਆਉਂਦੀਆਂ ਜੀ, ਉਹਨਾਂ ਨੇ ਕੱਪੜੇ ਉਹਨਾਂ ਮਰਿਆਦਾ ਦੇ ਨਹੀਂ ਪਤਾ, ਤੇ ਆਪਣੇ ਵਾਲ ਨੂੰ ਤਾਂ ਪਤਾ ਹੈ।
ਬਿਲਕੁਲ ਠੀਕ। ਹਾਂ। ਹੂੰ ਹੂੰ
ਫਿਰ ਉਹਨਾਂ ਨੂੰ ਦੇਖ ਕੇ ਬੁੜੀਆਂ ਆਪਣੀਆਂ ਵੀ ਮਾਡਰਨ ਹੋ ਚੁੱਕੀਆਂ। ਉਹਦਾ ਇੱਕ ਕਰਦੇ ਸੀਗੇ ਲੋਕ ਦਿਖਾਵਾ ਜੀ, ਜਾਣੀ ਕਿ ਮੰਨ ਕੇ ਚੱਲੋ ਬਾਬਾ ਜੀ, ਉਹ ਤਾਂ ਐਕਟਿੰਗ ਦੇ ਪੈਸੇ ਲੈਂਦੇ ਸੀ, ਉਹਨਾਂ ਦਾ ਕੰਮ ਆ।
ਹੂੰ। ਕੰਮ ਹੈ ਉਹਨਾਂ ਦਾ। ਹੂੰ।
ਆਪਣੇ ਵਾਲੇ ਤਾਂ ਇਹ ਸਰੇਆਮ ਕਰਨ ਲੱਗ ਗਏ ਜੀ।
ਬਿਲਕੁਲ ਠੀਕ ਹੈ।
ਇਹ ਬਾਬਾ ਜੀ ਇਹਨਾਂ ਨੂੰ ਕਹੇ ਥੋੜਾ ਜਿਹਾ ਲੋੜ ਆ ਸਮਝਾਉਣ ਦੀ। ਕੋਈ ਲੀਡਰ ਚੰਗਾ ਮਿਲਿਆ ਸੀ ਸਾਨੂੰ, ਭਾਈ ਅੰਮ੍ਰਿਤਪਾਲ ਜੀ ਮਿਲੇ ਸੀਗੇ, ਪਰ ਸਾਡੇ ਸਿੰਘਾਂ ਨੂੰ ਬਾਬਾ ਜੀ ਸਰੇਆਮ ਕਹਿਣਾ, ਇਹ ਮਰਿਆਂ ਨੂੰ ਹੀ ਪੂਜ ਸਕਦੇ ਨੇ, ਜਿਉਂਦਿਆਂ ਨੂੰ ਨਹੀਂ ਇਹਨਾਂ ਦੇ ਬਚਾਉਣ 'ਚ ਹਿੰਮਤ ਹੈਗੀ ਵੀ ਇਹਨਾਂ ਨੂੰ ਜਿਉਂਦੇ ਜੀ ਅਸੀਂ ਇਹਨਾਂ ਦੀ ਰਖਵਾਲੀ ਕਰ ਲਈਏ, ਇਹਨਾਂ ਨੂੰ ਅਸੀਂ ਸਾਂਭ ਕੇ ਰੱਖ ਲਈਏ ਹੀਰਿਆਂ ਨੂੰ।
ਜੀ ਜੀ। ਭਿੰਡਰਾਂ ਦੇ ਨਾਂ ਤੇ ਜੈਕਾਰੇ ਲਾ ਦਿੰਦੇ ਨੇ।
ਹਾਂ ਜੀ, ਭਿੰਡਰਾਂ ਵਾਲੇ ਦੇ ਕੀ ਮਾੜੀ ਖਾਲਿਸਤਾਨ ਜੇ ਬਣੂਗਾ, ਮਾੜੀ ਗੱਲ ਆ।
ਹੂੰ।
ਖਾਲਿਸਤਾਨ ਦੇ ਵਿੱਚ ਲੋਕ ਕਹਿੰਦੇ ਨੇ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੋਊਗਾ, ਅਸੀਂ ਕਿਤੇ ਮਰਜ਼ੀ ਜਾ ਸਕਦੇ ਹਾਂ ਬਾਬਾ ਜੀ। ਨਹੀਂ ਤਾਂ ਹੁਣ ਆਹ ਧੁੰਦਾਂ ਪੈਣ ਲੱਗ ਜਾਣੀਆਂ, ਬੰਦਾ ਘਰੋਂ ਨਿਕਲਣ ਤੋਂ ਡਰਨ ਲੱਗ ਜਾਂਦਾ।
ਕੋਈ ਬੰਦਸ਼ ਨਹੀਂ ਆਊਗੀ।
ਇੰਨੇ ਨਸ਼ੇ ਵਾਲਿਆਂ ਦੇ ਹਾਲਾਤ ਵਿਗੜ ਚੁੱਕੇ ਨੇ। ਜੇ ਇਹਨਾਂ ਨੂੰ ਕੋਈ ਨੱਥ ਪਾਉਣ ਵਾਲਾ ਮਿਲਦਾ ਤਾਂ ਬਾਬਾ ਜੀ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਠੋਕਦੇ ਨੇ,
ਅੱਛਾ, ਤੁਹਾਨੂੰ ਰੋਕਣ ਆ ਗਏ ਤੇ ਜਿਹੜਾ ਊਂ ਵਿਕਦਾ ਨਸ਼ਾ ਉਹਨੂੰ ਨੀ ਰੋਕ ਪਾਉਂਦੇ।
ਉਹਨੂੰ ਉਹਨੂੰ ਨਹੀਂ ਕੋਈ ਰੋਕ ਹੈਗੀ ਜੀ। ਉਹ ਕਹਿੰਦੇ ਹੁਣ ਦੇਖੋ, ਪਹਿਲਾਂ ਫੀਮ ਭੁੱਕੀ ਬੰਦ ਕਰਤੀ ਆਪਣੇ ਇਹਨਾਂ ਨੇ, ਹੈ ਜੀ।
ਹੂੰ ਹੂੰ
ਜਿਹੜੀ ਚੰਗੀ ਚੀਜ਼ ਆ ਉਹ ਤਾਂ ਬੰਦ ਆ ਬਾਬਾ ਜੀ, ਜਿਹੜੀ ਚੰਗੀ ਚੀਜ਼ ਆ ਉਹਦੇ ਤੇ ਤਾਂ ਬੈਨ ਆ।
ਹੂੰ
ਉਹਨਾਂ ਨੂੰ ਪਤਾ ਵੀ ਜੇ ਚੰਗੀ ਚੀਜ਼ ਖਾਣਗੇ ਤਾਂ ਇਹ ਚੰਗੇ
ਹੂੰ ਸੋਝੀ ਆਊਗੀ, ਸਮਝ ਆਊਗੀ, ਚੰਗੇ ਪਾਸੇ ਲੱਗਣਗੇ।
ਚੰਗੇ ਰਹਿਣਗੇ, ਵਧੀਆ ਰਹਿਣਗੇ।
ਹੂੰ ਬਿਲਕੁਲ ਠੀਕ ਹੈ।
ਤੇ ਆਪਾਂ ਤਾਂ ਮਾਰਨੀ ਇਹਨਾਂ ਦੀ ਮੱਤ, ਇਹਨਾਂ ਨੂੰ ਆਪਾਂ ਤਾਂ ਰੱਖਣਾ ਇੰਨੇ ਜੋਗੇ ਹੀ।
ਹੂੰ
ਪੰਜਾਬ ਨੂੰ ਤਾਂ ਉਹ ਖਤਮ ਕਰਨ ਨੂੰ ਫਿਰਦੇ ਆ, ਖਤਮ ਆਪਦੇ ਜਾਣੀ ਤਾਂ ਕਾਟੀ ਮਾਰੀ ਬੈਠੇ ਨੇ ਵੀ ਪੰਜਾਬ ਖਤਮ ਆ ਜੀ।
ਹੂੰ
ਅਸੀਂ ਦੇਖਦੇ ਆ ਪਰ ਪੰਜਾਬ ਹੈ ਖਤਮ ਆ ਜੀ।
ਹੂੰ
ਇਹਨਾਂ ਨੂੰ ਮਰਿਆਦਾ ਦਾ ਕਿਸੇ ਨੂੰ ਨਹੀਂ ਪਤਾ ਇੱਥੇ ਵੀ ਅਸੀਂ ਕਿਹੜੀ ਮਰਿਆਦਾ ਨਾਲ ਆਏ ਆ ਇੱਥੇ।
ਆਹ ਦੇਖ ਲਓ, ਕੋਈ ਦਾੜੀ ਵਾਲਾ ਦਿਖਦਾ ਤੁਹਾਨੂੰ? ਕੱਟੀਆਂ ਦਾੜੀਆਂ ਵਾਲੇ ਹੀ ਹੈ ਸਾਰੇ, ਕਿਸੇ ਦੇ ਦਾੜਾ ਨਹੀਂ ਹੈਗਾ।
ਹਾਂ, ਕੋਈ ਨਹੀਂ ਦਿਖਦਾ ਬਾਬਾ ਜੀ। ਹਾਂ ਜੀ, ਦਮਾਲੇ ਸਜਾਏ ਨੇ, ਸੋਹਣੇ ਲੱਗਦੇ ਨੇ ਦਮਾਲੇ ਸਜਾਏ ਨੇ, ਚਲੋ ਮਨ ਨੂੰ ਸ਼ਾਂਤੀ ਮਿਲਦੀ ਆ, ਖੁਸ਼ੀ ਮਿਲਦੀ ਆ ਵੀ ਚਲੋ ਦਮਾਲੇ ਚੜਾਏ ਨੇ, ਪਰ ਕਿਸੇ ਦਿਨ ਲਾਲ ਦੀਆਂ ਫੌਜਾਂ ਵੀ ਬਣ ਜਾਣਗੀਆਂ।
ਹੂੰ
ਪਰ ਬਾਬਾ ਜੀ ਲੋੜ ਆ ਇਹਨਾਂ ਨੂੰ ਸਮਝਣ ਦੀ ਲੋੜ ਆ। ਜੇ ਰਲ ਰਲ ਇਹੀ ਪੀੜ੍ਹੀ ਆਪਣੀ, ਜੇ ਆਪਣੀ ਆਉਣ ਵਾਲੀ ਇਹ ਨਸਲ ਬਚਾ ਸਕਣਗੇ ਤਾਂ ਬਚਾ ਲੈਣ, ਤੇ ਨਹੀਂ ਤਾਂ ਬਾਬਾ ਜੀ ਖਤਮ ਆ ਕੰਮ, ਰੁਲੇ ਤਾਂ ਹੋਏ ਆ ਜੀ।
ਇਹੀ ਪੀੜ੍ਹੀ ਹੈ, ਇਹੀ ਪੀੜ੍ਹੀ ਹੈ ਆਪਣੀ। ਹੂੰ ਰੁਲੇ ਤਾਂ ਹੋਏ ਆ। ਬਿਲਕੁਲ ਠੀਕ ਹੈ। ਬਾਬਾ ਜੀ ਸ਼ੁਭ ਨਾਮ?
ਸ਼ੁਭ ਨਾਮ ਹੈਗਾ ਜੀ ਜਸਵੀਰ ਸਿੰਘ ਤੇ ਬਾਬਾ ਜੀ ਦਾ ਜੱਸਾ ਸਿੰਘ ਰੱਖਿਆ ਹੋਇਆ।
ਠੀਕ ਹੈ ਜੀ। ਸੋ ਬਾਬਾ ਜੱਸਾ ਸਿੰਘ ਜੀ ਦੇ ਸ਼ਾਗਿਰਦ ਬਾਬਾ ਜਸਵੀਰ ਸਿੰਘ ਜੀ ਮੋਗਾ, ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਡੇਰੇ ਉੱਥੇ ਹੈਗੇ ਨੇ। ਸੋ ਗੱਲਬਾਤ ਚੱਲ ਰਹੀ ਸੀ ਜੋ ਬਾਬਾ ਜੀ ਸ਼ਹੀਦੀ ਦੇਗਾਂ ਤਿਆਰ ਕਰ ਰਹੇ ਸੀ, ਕਹਿੰਦੇ ਵੀ ਘੋਟਾ ਜਾਂ ਨਸ਼ੇ ਦੇ ਨਾਂ ਨਾਲ ਇਹ ਜ਼ਿਆਦਾ ਚੀਜ਼ਾਂ ਮਸ਼ਹੂਰ ਨੇ, ਪਰ ਅਜਿਹੀ ਗੱਲ ਨਹੀਂ ਹੈਗੀ। ਇਹ ਖਾ ਕੇ ਪੀ ਕੇ ਛਕ ਕੇ ਬੰਦਾ ਇੱਕਦਮ ਨਰੋਆ ਹੋ ਜਾਂਦਾ ਹੈ। ਕਹਿੰਦੇ ਵੀ ਇਹਨੂੰ ਤਾਂ ਪੁਲਿਸ ਨਸ਼ਾ ਦੱਸ ਕੇ ਬੰਦ ਕਰਾਈ ਜਾਂਦੀ ਹੈ, ਪਰ ਜਿਹੜੇ ਅਸਲੀ ਨਸ਼ੇ ਵਿਕ ਰਹੇ ਨੇ, ਜੋ ਸਾਡੀ ਪੰਜਾਬ ਦੀ ਜਵਾਨੀ ਨੂੰ ਖਾ ਰਹੇ ਨੇ, ਉਹਨਾਂ ਨੂੰ ਰੋਕਣ ਤੇ ਸਰਕਾਰਾਂ ਦਾ ਜ਼ੋਰ ਬਹੁਤ ਘੱਟ ਹੈ।
ਉਹਨਾਂ ਤੇ ਕੋਈ ਧਿਆਨ।
ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਸਿੰਘ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।